ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। tarntarn ਜਿਹੜੀ jimni chon ਹੋ ਰਹੀ ਹੈ, ਉਸ ਦੀ ਸਟੇਜ ਤੋਂ ਅੱਜ raja warring, ਜਿਹੜੇ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਹੈ, ਉਹਨਾਂ ਦਾ ਇੱਕ ਬਿਆਨ ਸੁਣਨ ਨੂੰ ਮਿਲਿਆ ਹੈ ਕਿ ਸਰਦਾਰ boota singh ਕਾਲੇ ਰੰਗ ਦੇ ਬੰਦੇ ਨੂੰ ਇੱਕ ਪੱਠੇ ਪਾਉਣ ਵਾਲੇ ਨੂੰ, ਜ਼ਿਮੀਂਦਾਰਾਂ ਦੇ ਘਰੇ ਇੱਕ ਪੱਠੇ ਪਾਉਣ ਵਾਲੇ ਨੂੰ ਗ੍ਰਹਿ ਮੰਤਰੀ ਬਣਾਇਆ ਸਰਕਾਰ ਨੇ, ਕਾਂਗਰਸ ਨੇ। ਰਾਜਾ ਜੀ, ਆਜ਼ਾਦ ਭਾਰਤ ਦੇ ਵਿੱਚ ਸਰਦਾਰ boota singh ਜਿਹੜੇ ਸਾਡੇ ਗ੍ਰਹਿ ਮੰਤਰੀ ਰਹਿ ਚੁੱਕੇ ਆ ਨਾ, ਉਹਨਾਂ ਦੀ ਕੋਈ ਜਾਣ ਪਛਾਣ, ਕੋਈ ਮੁਹਤਾਜ ਨਹੀਂ ਹੈ। ਪਹਿਲਾਂ ਤਾਂ ਇੱਕ ਸਵਾਲ ਹੈ ਰਾਜਾ ਜੀ ਤੁਹਾਡੇ ਤੇ ਵੀ ਤੁਸੀਂ ਇੱਥੋਂ ਦੀ ਜਿਹੜੀ jimni chon ਦਾ ਆਪਦੇ ਉਮੀਦਵਾਰ ਨੂੰ ਜਿਤਾਉਣ ਲਈ ਆਏ ਹੋ ਕਿ ਹਰਾਉਣ ਲਈ ਆਏ ਹੋ? ਜਿਹੜੇ ਹਿਸਾਬ ਨਾਲ ਤੁਸੀਂ ਬਿਆਨ ਠੋਕ ਕੇ ਦੇ ਰਹੇ ਹੋ ਨਾ, ਜਿਵੇਂ ਸਰਦਾਰ boota singh ਤੇ ਅੱਜ ਤੁਸੀਂ ਬਿਆਨ ਦਿੱਤਾ ਹੈ, ਇਸ ਦਾ ਮਤਲਬ ਇਹ ਹੈ ਵੀ ਤੁਸੀਂ ਸੀਟ ਹਰਾਉਣੀ ਚਾਹੁੰਦੇ ਹੋ ਇੱਥੋਂ। ਉਹ ਕਹਿੰਦੇ ਪੋਲੀਟੀਸ਼ੀਅਨ ਤਾਂ ਬੰਦਾ ਪੋਲਿਟਿਕਸ ਕਰਦਾ ਹੀ ਹੈ ਨਾ। ਮੈਨੂੰ ਤਾਂ ਇਹ ਹੈ ਵੀ ਤੁਸੀਂ ਹਰਾਉਣਾ ਚਾਹੁੰਦੇ ਹੋ, ਕਿਉਂਕਿ ਜਿਹੜੀ ਕੋਈ ਮਜ਼ਹਬੀ ਸਿੱਖ ਸਮਾਜ ਦਾ ਰਵਿਦਾਸ ਸਾਡੀ ਕੋਈ ਵੋਟ ਉਹ ਟੁੱਟ ਜੇ ਤੇ ਸਾਡਾ ਬੰਦਾ ਹਾਰ ਜੇ, ਇਹੀ ਹੈ ਨਾ। ਦੂਸਰੀ ਗੱਲ ਰਾਜਾ ਜੀ, ਤੁਹਾਨੂੰ ਮੇਰਾ ਇੱਕ ਸਵਾਲ ਹੈ ਕਿ ਉਸ ਜੱਟ ਦਾ ਨਾਂ ਜ਼ਰੂਰ ਮੈਂਸ਼ਨ ਕਰੋ ਅਗਲੇ ਭਾਸ਼ਣ ਦੇ ਵਿੱਚ, ਅੱਗੇ ਜਿੱਥੇ ਵੀ ਤੁਸੀਂ ਬੋਲੋ ਉਸ ਜੱਟ ਦਾ ਨਾਂ ਮੈਂਸ਼ਨ ਜ਼ਰੂਰ ਕਰਿਓ ਵੀ ਕਿਹਦੇ ਘਰੇ ਪੱਠੇ ਪਾਉਂਦੇ ਰਹੇ ਆ। ਸਰਦਾਰ boota singh, ਸਰਦਾਰ boota singh ਰੰਗਰੇਟੇ ਗੁਰੂ ਕੇ ਬੇਟੇ, ਵੀ ਕਿਹੜੇ ਜੱਟ ਦੇ ਘਰੇ ਪੱਠੇ, ਉਹ ਕਿਹੜੀ ਮਹਾਨ ਸ਼ਖਸੀਅਤ ਹੈ ਜੱਟ ਜਿਹਦੇ ਘਰੇ ਪੱਠੇ ਪਾਉਂਦੇ ਰਹੇ। ਮੈਨੂੰ ਲੱਗਦਾ ਵੀ ਇਹ ਤੁਸੀਂ ਜਿਹੜੀ ਪੋਲਿਟਿਕਸ ਇਹੋ ਜਿਹੇ ਤੁਸੀਂ ਬਿਆਨ ਦੇ ਰਹੇ ਹੋ, ਮੈਨੂੰ ਲੱਗਦਾ ਜਿਤਾਉਂਦੇ ਨਹੀਂ, ਹਰਾਓਗੇ ਆਪਦੇ ਉਮੀਦਵਾਰ ਨੂੰ, ਹਰੋਗਾ ਇੱਥੋਂ। ਇਹ ਵੀ ਹੁਣ ਤੁਹਾਡੇ ਹਾਰੂਗਾ ਇੱਥੋਂ, ਇਹ ਪੱਕਾ ਹੀ ਆ ਹੁਣ। ਸਰਦਾਰ boota singh ਜੀ ਜਿਹੜੇ ਆ ਨਾ, ਮੈਂ ਉਹਨਾਂ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਚਾਨਣਾ ਪਾਊਂਗਾ ਕਿ ਇਹਨਾਂ ਦਾ ਜਨਮ 21 ਮਾਰਚ 1934 ਨੂੰ ਹੋਇਆ ਸੀ। ਮੁਸਤਫਾ ਪਿੰਡ ਸੀ ਤੇ ਜ਼ਿਲ੍ਹਾ ਜਲੰਧਰ, ਸਰਦਾਰ ਵੀਰ ਸਿੰਘ ਦੇ ਘਰ ਇਹਦਾ ਜਨਮ ਹੋਇਆ ਸੀ ਸਰਦਾਰ boota singh ਦਾ। ਤੇ ਰੰਗਰੇਟੇ ਗੁਰੂ ਕੇ ਬੇਟੇ ਮਜ਼ਹਬੀ ਸਿੱਖ ਸਮਾਜ ਦੇ ਨਾਲ ਸੰਬੰਧਿਤ ਸੀ ਤੇ ਪਿਤਾ ਇਹਨਾਂ ਦਾ ਸਾਈਕਲ ਦੇ ਉੱਤੇ ਨਾ ਕੱਪੜਾ ਵੇਚਦਾ ਹੁੰਦਾ ਸੀ ਤੇ ਆਪ ਵੀ ਇਹ ਪੱਤਰਕਾਰੀ ਕਰਦੇ ਸੀ। ਤੇ 1952 ਚ ਇਹਨਾਂ ਨੇ ਲਾਇਲਪੁਰ ਖਾਲਸਾ ਕਾਲਜ ਦੇ ਵਿੱਚ ਐਡਮਿਸ਼ਨ ਲਈ ਸੀ ਤੇ ਮਾਸਟਰ ਡਿਗਰੀ ਕੀਤੀ ਸੀ ਉੱਥੋਂ। ਤੁਸੀਂ ਹੁਣ ਦੱਸ ਦਿਓ, ਤੁਹਾਡੇ ਕੋਲ ਮਾਸਟਰ ਡਿਗਰੀ ਹੈਗੀ ਹੈ? ਹੁਣ ਮੈਂ ਤੁਹਾਨੂੰ ਇਹਨਾਂ ਦੀਆਂ ਚੀਜ਼ਾਂ ਬਾਰੇ, ਸਾਰੀਆਂ ਬਾਰੇ ਦੱਸੂਗਾ ਵੀ ਕਿੰਨੇ ਪੜ੍ਹੇ ਲਿਖੇ ਸੀ ਤੇ ਕੀ ਕੀ ਇਹਨਾਂ ਕੋਲ ਉਪਲਬਧੀਆਂ ਸੀ। ਤੇ ਰਾਜਾ ਜੀ, ਇਹ ਅਗਲੇ ਭਾਸ਼ਣ 'ਚ ਇਹ ਦੱਸ ਦਿਓ ਵੀ ਤੁਹਾਡੇ ਕਿੰਨੇ ਲੀਡਰ ਹੈ ਪੰਜਾਬ ਦੇ ਵਿੱਚ। ਤੁਹਾਡੇ ਜਿੰਨੇ ਵੀ ਪੰਜਾਬ ਦੇ ਵਿੱਚ ਲੀਡਰ ਹੈ, ਉਹਨਾਂ ਦੀ ਇਹਦੇ ਨਾਲ ਤੁਲਨਾ ਕਰ ਦਿਓ। ਤੁਹਾਡੀ ਤਾਂ ਕੀ ਤੁਲਨਾ ਹੋਣੀ ਹੈ? ਤੁਸੀਂ ਤਾਂ ਪੈਰ ਵਰਗੇ ਵੀ ਨਹੀਂ ਉਹਦੇ। ਤੁਹਾਡੀ ਤਾਂ ਤੁਲਨਾ, ਮਤਲਬ ਹੈ, ਤੇਰੀ ਤਾਂ ਤੁਲਨਾ ਹੋਣੀ ਨਹੀਂ। ਤੂੰ ਆਪਦੇ ਲੀਡਰਾਂ ਦੀ ਤੁਲਨਾ ਕਰਦੀਂ ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਵੀ ਅਸੀਂ ਸੀਐਮ ਬਣਨਾ ਪੰਜਾਬ ਦੇ ਵਿੱਚ। ਇੱਕ ਹੋਰ ਸਵਾਲ ਖੜ੍ਹਾ ਹੁੰਦਾ ਹੁਣ ਕਿ ਸੁਖਵਿੰਦਰ ਸਿੰਘ ਡੈਣੀ ਜਿਹੜੇ ਕਹਿੰਦੇ ਸੀ ਮੈਂ ਅਗਲਾ ਸੀਐਮ ਪੰਜਾਬ ਦਾ ਮੈਂ ਆ, ਮਜ਼ਹਬੀ ਸਿੱਖ ਸਮਾਜ ਵੱਲੋਂ ਮੈਂ ਬਣੂੰਗਾ, ਉਹ ਕਿੱਥੇ ਆ ਹੁਣ? ਉਹ ਕਿਉਂ ਨਹੀਂ ਬੋਲਦੇ? ਕੀ ਗੱਲ, ਕੱਢ ਨਾ ਦੇਣ ਤੁਹਾਨੂੰ ਤਾਂ ਨਹੀਂ ਬੋਲਦੇ ਤੁਸੀਂ? ਕਿੱਥੇ ਸਰਦਾਰ ਕਿਰਨਜੀਤ ਸਿੰਘ ਗਹਿਰੀ ਬਠਿੰਡੇ ਵਾਲੇ, ਕਿਉਂ ਨਹੀਂ ਬੋਲ ਰਹੇ ਵੀ ਰਾਜਾ ਇਹ ਤੂੰ ਗਲਤ ਬਿਆਨ ਦਿੱਤਾ ਹੈ, ਸਾਡੀ ਸਮਾਜ ਨੂੰ ਤੂੰ ਟਾਰਗੇਟ ਕੀਤਾ ਹੈ? ਕਿੱਥੇ ਸਰਦਾਰ ਅਵਤਾਰ ਸਿੰਘ ਸਹੋਤਾ ਜੈਤੋ ਵਾਲੇ, ਕਿਉਂ ਨਹੀਂ ਅਜੇ ਤੱਕ ਬੋਲੇ ਉਹਦੇ ਖਿਲਾਫ? ਕਿੱਥੇ ਸੁਖਮੰਦਰ ਸਿੰਘ ਗੱਜਣ ਮਾਜਰਾ, ਗੱਜਣ ਵਾਲਾ, ਜਿਹੜੇ ਕਹਿੰਦੇ ਸੀ ਮੈਂ ਆਲ ਇੰਡੀਆ ਸਿੱਖ, ਇਹਨਾਂ ਦਾ ਮਜ਼ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦਾ ਪ੍ਰਧਾਨ ਹੈ, ਕਿਉਂ ਨਹੀਂ ਬੋਲਿਆ ਹੁਣ ਤੱਕ? ਇਹਦਾ ਮਤਲਬ ਤੁਸੀਂ ਫਿਰ ਸਿਆਸਤ ਕਰਦੇ ਹੋ। ਤੁਹਾਡੇ ਸਮਾਜ ਨੂੰ ਜਿਹੜਾ ਮਰਜ਼ੀ ਟਾਰਗੇਟ ਕਰੀ ਜਾਵੇ, ਪਰ ਤੁਸੀਂ ਨੀਵੀਆਂ ਪਾ ਕੇ ਬੈਠੇ ਹੋ, ਅੱਖਾਂ ਮੀਚ ਲਈਆਂ ਤੁਸੀਂ ਇੱਥੇ ਵੀ ਮੈਂ ਸਾਨੂੰ ਕੱਢ ਨਾ ਦੇਣ। ਰਾਜਾ ਜੀ, ਤੁਸੀਂ PhD ਹੈ? ਤੁਹਾਡੇ ਚੋਂ ਕੋਈ ਤੁਹਾਡਾ ਵੱਡਾ ਲੀਡਰ ਕੋਈ ਕਾਂਗਰਸ ਦਾ, ਪੰਜਾਬ ਦਾ ਕੋਈ PhD ਹੋਵੇ? ਹੈ ਨਹੀਂ ਨਾ? ਸਰਦਾਰ boota singh PhD ਸੀਗੇ, PhD ਕੀਤੀ ਸੀ ਉਹਨਾਂ ਨੇ। 1962 ਦੇ ਵਿੱਚ ਚੋਣ ਲੜੀ ਸੀ ਉਹਨਾਂ ਨੇ ਅਕਾਲੀ ਦਲ ਵੱਲੋਂ, ਟਿਕਟ ਤੇ ਮੋਗਾ ਤੋਂ ਲੜੀ ਸੀ, ਮੋਗਾ ਤੋਂ ਟਿਕਟ ਲੜੀ ਸੀ, ਪਹਿਲੀ ਟਿਕਟ ਲੜੀ ਸੀ। ਫਿਰ ਉਹਨਾਂ ਨੇ 1967 ਦੇ ਵਿੱਚ ਕਾਂਗਰਸ ਰੋਪੜ ਤੋਂ ਟਿਕਟ ਲੜੀ, ਜਿੱਤੇ ਉੱਥੋਂ। ਫਿਰ 77 ਦੇ ਵਿੱਚ ਇਲੈਕਸ਼ਨ ਹਾਰ ਗਏ। ਫਿਰ 1980 ਦੇ ਵਿੱਚ ਦੁਬਾਰਾ ਰੋਪੜ ਤੋਂ ਜਿੱਤੀ ਸੀਟ। ਫਿਰ ਇਹ ਹੁਣ ਤੁਸੀਂ ਵੇਖੀ ਜਾਇਓ ਵੀ ਤੁਹਾਡਾ ਸਫ਼ਰ ਤੇ ਸਰਦਾਰ ਬੂਟਾ ਸਫ਼ਰ ਦਾ ਤੁਹਾਡਾ ਕੋਈ ਮੇਲ ਖਾਂਦਾ ਕਿ ਨਹੀਂ ਖਾਂਦਾ, ਇਹ ਜ਼ਰੂਰ ਵੇਖ ਲਿਓ। ਹੁਣ 1966 ਤੋਂ ਤੱਕ ਪਬਲਿਕ ਅਕਾਊਂਟ ਕਮੇਟੀ ਚੇਅਰਮੈਨ ਰਹੇ। 1971 ਤੋਂ ਲੈ ਕੇ, 1971 ਤੋਂ ਲੈ ਕੇ ਮੇਰੇ ਕੋਲ 1900 ਤੇ ਐਸਸੀ ਵੈਲਫੇਅਰ ਕਮੇਟੀ ਦੇ ਚੇਅਰਮੈਨ ਬਣੇ ਰਹੇ, ਚੇਅਰਮੈਨ। ਫਿਰ 1973 ਤੋਂ 1994, 1976 ਐਸਸੀ ਵਿੰਗ ਦੇ ਪ੍ਰਧਾਨ, 1974 ਤੋਂ 1976 ਤੱਕ ਰੇਲਵੇ ਕੇਂਦਰੀ ਕਮੇਟੀ ਉਪ ਮੰਤਰੀ ਰਹੇ। 1978 ਤੋਂ 1980 ਤੱਕ ਭਾਰਤੀ ਮਹਾਸਚਿਵ ਰਹੇ, ਭਾਰਤੀ ਐਸਸੀ ਕਮੇਟੀ ਦੇ ਮਹਾਸਚਿਵ ਰਹੇ। 1980 ਤੋਂ 1982 ਤੱਕ ਕੇਂਦਰੀ ਰਾਜ ਮੰਤਰੀ ਰਹੇ। ਕੇਂਦਰੀ ਰਾਜ ਮੰਤਰੀ ਜਿਨ੍ਹਾਂ ਕੋਲੇ ਸਮੁੰਦਰ ਤੇ ਟਰਾਂਸਪੋਰਟ ਸੀ, ਟਰਾਂਸਪੋਰਟ ਮੰਤਰੀ ਰਹੇ। ਫਿਰ 1982 ਤੋਂ 1983 ਤੱਕ ਕੇਂਦਰੀ ਰਾਜ ਮੰਤਰੀ ਸਪਲਾਈ ਖੇਡਾਂ, ਇਹ ਮੰਤਰੀ ਰਹੇ। ਹੁਣ ਤੁਸੀਂ ਇਹ ਦੱਸੀ ਜਾਇਓ ਵੀ ਤੁਹਾਡਾ ਸਫ਼ਰ ਤੇ ਸਰਦਾਰ boota singh ਦਾ ਸਫ਼ਰ ਤੇ ਕਿਤੇ ਮੇਲ ਖਾਂਦਾ ਤੁਹਾਡੇ ਨਾਲ, ਤੇ ਤੁਸੀਂ ਇੱਕ ਮਿੰਟ ਦੇ ਵਿੱਚ ਕਹਿ ਤਾ ਉਹ ਤਾਂ ਜੀ ਪੱਠੇ ਪਾਉਂਦੇ ਰਹੇ ਆ। ਤੇ ਜ਼ਰੂਰ ਦੱਸਿਓ ਵੀ ਕਿਹੜੇ ਕਿਸਾਨ ਸੀਗਾ, ਕਿਹੜਾ ਜ਼ਿਮੀਂਦਾਰ ਹੈ, ਕਿਹੜੀ ਏਡੀ ਵੱਡੀ ਮਹਾਨ ਸ਼ਖਸੀਅਤ ਹੈ ਜਿਹਦੇ ਘਰੇ ਉਹ ਪੱਠੇ ਪਾਉਂਦੇ ਰਹੇ ਆ। ਤੇ ਕਾਲੇ ਰੰਗ ਤਾਂ ਵੜਿੰਗ ਸਾਹਿਬ ਦੋ ਹੀ ਹੈ, ਇੱਕ ਗੋਰਾ ਤੇ ਇੱਕ ਕਾਲਾ। ਠੀਕ ਹੈ ਜੀ, ਦੋ ਹੀ ਕਾਲੇ ਦਿੱਤੇ ਆ, ਜੇ ਕਿਤੇ ਨੀਲਾ ਪੀਲਾ ਹੋਇਆ ਤਾਂ ਜ਼ਰੂਰ ਦੱਸ ਦਿਓ ਵੀ ਉਹਦਾ ਰੰਗ ਨੀਲਾ ਸੀ। ਮੈਨੂੰ ਲੱਗਦਾ ਨਹੀਂ ਵੀ ਤੁਸੀਂ ਜਿਹੜਾ ਇਹ ਇਲੈਕਸ਼ਨ ਆ ਨਾ, ਜਿਹੜਾ ਬਾਈ ਇਲੈਕਸ਼ਨ ਹੋ ਰਿਹਾ jimni chon, ਤੁਸੀਂ ਜਿਤਾਉਣ ਨਹੀਂ ਆਏ, ਤੁਸੀਂ ਹਰਾਉਣ ਆਏ ਹੋ। ਪਹਿਲਾਂ ਕਾਂਗਰਸ ਦਾ ਜਿਹੜਾ ਚੋਣ ਨਿਸ਼ਾਨ ਸੀ ਗਊ ਤੇ ਵੱਛਾ, ਗਊ ਤੇ ਵੱਛੇ ਦੇ ਬਾਅਦ ਜਿਹੜਾ ਪੰਜਾ ਨਿਸ਼ਾਨ ਹੈ ਉਹ ਸਰਦਾਰ boota singh ਦੀ ਦੇਣ ਹੈ। ਤੁਸੀਂ ਕੀ ਕੀਤਾ ਪੰਜਾਬ 'ਚ? ਕਦੇ ਬੋਲੇ ਹੋ ਭਗਵੰਤ ਮਾਨ ਦੇ ਖਿਲਾਫ? ਪਤਾ ਵੀ ਛਾਲ ਲਾ ਦੂਗਾ ਉਹ। ਹੁਣ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣ ਲੱਗਾ। 1976 ਤੇ 1980 ਤੋਂ 1900 ਰਾਜ ਮੰਤਰੀ ਤੇ 1982 ਰਾਜ ਮੰਤਰੀ ਸਪਲਾਈ ਅਤੇ ਪੁਨਰਵਾਸ ਇਹਦੇ ਮੰਤਰੀ ਰਹੇ ਆ। ਫਿਰ 1983 ਤੋਂ 1984 ਤੱਕ ਕੇਂਦਰੀ ਕੈਬਨਿਟ ਮੰਤਰੀ ਪਾਰਲੀਮੈਂਟਰੀ ਮਾਮਲੇ, ਖੇਡਾਂ ਤੇ ਉਸਾਰੀ ਦੇ ਮੰਤਰੀ। 1984 ਤੋਂ 1985 ਖੇਤੀਬਾੜੀ ਤੇ ਪੇਂਡੂ ਵਿਕਾਸ, 1985 ਤੋਂ 86 ਕੇਂਦਰੀ ਮੰਤਰੀ ਖੇਤੀਬਾੜੀ, 1986 ਤੋਂ 1999 ਕੇਂਦਰੀ ਮੰਤਰੀ ਗ੍ਰਹਿ ਵਿਭਾਗ, 1994 ਤੋਂ 1995 ਚੇਅਰਮੈਨ ਪਾਰਲੀਮੈਂਟਰੀ ਕਮੇਟੀ ਡਿਫੈਂਸ, 1900, ਹੁਣ ਕਿੰਨੇ ਕੁ ਗਿਣਾਵਾਂ?
ਤੁਹਾਨੂੰ ਕਿੰਨੀਆਂ ਕੁ ਗਿਣਾਵਾਂ ਵੀ ਇਹ ਕਿੰਨੇ ਇਹਨਾਂ ਕੋਲੇ ਅਹੁਦੇ ਰਹੇ ਆ ਤੇ ਇਹਨਾਂ ਨੇ ਬੜੀ ਆਪਦੀ ਬਾਖੂਬੀ ਨਾਲ ਨਿਭਾਇਆ ਉਹਨੂੰ। ਤੇ ਰਾਜਾ ਜੀ, ਤੁਸੀਂ ਤਾਂ ਇੱਕ ਪੰਜਾਬ ਦੇ, ਇੰਡੀਆ ਦੇ, ਇੱਕ ਆਲ ਇੰਡੀਆ ਦੇ ਯੂਥ ਦੇ ਪ੍ਰਧਾਨ ਰਹੇ ਹੋ, ਉਸ ਤੋਂ ਬਾਅਦ ਤਾਂ ਪੰਜਾਬ 'ਚ ਤੁਸੀਂ ਪੰਜਾਬ ਦੀ ਪ੍ਰਧਾਨਗੀ ਸੰਭਾਲੀ ਆ ਕੇ। ਕੀ ਹੋ ਗਿਆ ਇਲੈਕਸ਼ਨ ਲੜ ਲਿਆ ਤਾਂ? ਜੇ ਤੁਸੀਂ ਜਿੱਤ ਗਏ ਤੇ ਹੁਣ ਤਾਂ ਤੁਹਾਡਾ ਜਿਹੜਾ ਸਿਸਟਮ ਤੁਹਾਨੂੰ ਸਾਨੂੰ ਪਤਾ ਲੱਗਦਾ ਹੈ, ਕਿਉਂਕਿ ਅਸੀਂ ਜੇ ਸਾਡੇ ਕੋਈ ਸਮਾਜ ਨੂੰ ਟਾਰਗੇਟ ਕਰੂਗਾ ਨਾ ਤੇ ਅਸੀਂ ਉਹਦਾ ਵਿਰੋਧ ਕਰਾਂਗੇ, ਕਰਾਂਗੇ। ਮੈਂ ਦੁਬਾਰਾ ਫੇਰ ਮੈਂ ਪੁੱਛਦਾ ਇਹਨਾਂ ਨੂੰ, ਆਹ ਸਰਦਾਰ ਗੱਜਣ ਸਿੰਘ ਗੱਜਣ ਵਾਲਾ, ਸਰਦਾਰ ਸੁਖਵੰਦਰ ਸਿੰਘ ਗੱਜਣ ਵਾਲਾ, ਆਲ ਇੰਡੀਆ majhbi Sikh welfare association ਦੇ ਪ੍ਰਧਾਨ ਹੋ, ਮਾੜਾ ਮੋਟਾ ਬੋਲੋ ਖਾਂ ਰਾਜੇ ਦੇ ਖਿਲਾਫ, ਕੀ ਡਰ ਲੱਗਦਾ ਹੈ? ਸੁਖਵਿੰਦਰ ਸਿੰਘ ਟੈਣੀ, ਜਿਹਦੀ ਤੁਸੀਂ ਸਪੋਰਟ ਕਰਕੇ ਜਿਹੜੇ ਕਹਿੰਦੇ ਸੀ ਅਗਲਾ ਮੁੱਖ ਮੰਤਰੀ ਸੁਖਵਿੰਦਰ ਸਿੰਘ ਡੈਣੀ ਹੋਊਗਾ ਮਜ਼੍ਹਬੀ ਸਿੱਖ ਸਮਾਜ ਦਾ, ਤੇ ਜਿਹੜਾ ਅੱਜ ਮਜ਼੍ਹਬੀ ਸਿੱਖ ਨੂੰ ਟਾਰਗੇਟ ਕਰ ਰਿਹਾ ਹੈ, ਉਹਦੇ ਤੁਸੀਂ ਅੰਡਰ ਚੱਲ ਰਹੇ ਹੋ। ਬੋਲੋ ਖਾਂ ਉਹਦੇ ਖਿਲਾਫ, ਜੇ ਤਾਂ ਕੋਈ ਮਾੜੀ ਮੋਟੀ ਹੈ ਨਾ ਤੁਹਾਡੇ ਅੰਦਰ, ਬੋਲੋ, ਪਰ ਤੁਸੀਂ ਬੋਲਣਾ ਨਹੀਂ। ਫੇਰ ਦੇਖੋ, ਨੈਸ਼ਨਲ NSG ਤੇ SPG ਜਿਹੜੀਆਂ ਫੋਰਸਾਂ ਬਣੀਆਂ, ਇਹ ਸਰਦਾਰ boota singh ਦੀ ਦੇਣ ਹੈ, ਇਹ ਸਰਦਾਰ boota singh ਦੀ ਦੇਣ ਹੈ। ਤੇ ਆਪਾਂ ਜ਼ਿਆਦਾ ਲਾਈਵ ਨਹੀਂ ਵੱਡਾ ਕਰਨਾ, ਕਿਉਂਕਿ ਅਜੇ ਬਹੁਤ ਵੱਡੇ ਵੱਡੇ ਇਹਨਾਂ ਕੋਲੇ ਅਹੁਦੇ ਰਹੇ ਆ, ਬਹੁਤ ਵੱਡੇ ਵੱਡੇ PhD। ਪਹਿਲਾਂ ਤਾਂ ਰਾਜਾ ਜੀ ਤੁਸੀਂ ਦੱਸੋ ਵੀ ਤੁਹਾਡੇ ਪੰਜਾਬ ਦਾ ਲੀਡਰ ਕਿਹੜਾ PhD ਹੈ? ਕਿਹਨੂੰ ਟਾਰਗੇਟ ਕਰ ਰਹੇ ਹੋ? ਹੋ ਸਕਦਾ ਹੈ ਜਿਹੜੇ ਸਰਦਾਰ boota singh ਗ੍ਰਹਿ ਮੰਤਰੀ ਸੀ ਨਾ, ਉਹ ਪੰਜਾਬ ਨਾਲ ਸੰਬੰਧਿਤ ਹੀ ਹੋ ਸਕਦਾ, ਤੁਹਾਡੀਆਂ ਜੜ੍ਹਾਂ ਲਾਉਣ ਵਾਲੇ ਹੋਣ। ਅੱਜ ਤੁਸੀਂ ਉਹਨਾਂ ਨੂੰ ਬੋਲ ਰਹੇ ਹੋ। ਕਿਤੇ ਰੰਗ ਕਾਲੇ ਰੰਗ ਵਾਲੇ ਅੱਗੇ ਪੱਠੇ ਪਾਉਂਦੇ ਰਹੇ ਆ ਉਹਨਾਂ ਨੂੰ। ਯਾਰ ਉਹ ਆਪਦੀ ਉਹਦੇ ਚ ਸੀਗੀ ਕੁਛ ਕਲਾ ਸੀ ਤਾਂ ਉਹ ਇੱਥੋਂ ਤੱਕ ਪਹੁੰਚਿਆ। ਤੇਰੇ 'ਚ ਵੀ ਕਲਾ ਹੀ ਹੈ, ਤੇਰੇ 'ਚ ਵੀ ਕਲਾ ਹੀ ਹੈ। ਤੂੰ CM ਦੀ ਉਹ ਅਗਲੀਆਂ ਉਹ ਲੈਣਾ ਹੈ, ਸੁਪਨੇ ਲੈ ਰਿਹਾ CM ਦੇ, ਤੇਰੇ 'ਚ ਕੋਈ ਕਲਾ ਹੀ ਹੈ, ਪਰ ਤੇਰੇ ਨਾਲੋਂ ਕਲਾ ਜ਼ਿਆਦਾ ਸੀ ਉਹਨਾਂ 'ਚ। ਹਾਂਜੀ ਬਿਲਕੁਲ, ਮੈਂ ਤਾਂ ਇਹੀ ਮੰਗ ਕਰੂੰਗਾ, ਕੋਈ ਬੋਲੇ ਨਾ ਬੋਲੇ, ਜਿਵੇਂ ਉਹਨਾਂ ਨੇ ਇਹ ਕਿਹਾ ਵੀ ਇਹਨਾਂ ਦੇ ਪਰਚਾ ਦੇਣਾ ਚਾਹੀਦਾ, ਤੇ ਰਾਹੁਲ ਗਾਂਧੀ ਨੂੰ ਵੀ, ਉਹਨਾਂ ਨੂੰ ਵੀ ਵੇਖਣਾ ਚਾਹੀਦਾ ਵੀ ਇਹ ਤੇਰਾ ਜਿਹੜਾ ਬਾਹਲਾ ਤੇਰਾ ਬਣਾਇਆ ਭਰਾ ਤੂੰ, ਜਿਹੜਾ ਤੇਰਾ ਬਾਹਲਾ ਨੇੜੇ ਹੈ, ਜਿਹੜਾ ਤੂੰ ਕਹਿੰਦਾ ਮੇਰਾ ਆਪਦਾ ਹੈ, ਤੇਰਾ ਨਾਮ ਵੀ ਲੈਂਦਾ ਇਹ, ਲਓ ਐਕਸ਼ਨ ਹੁਣ jimni chon ਚ। ਇਹ ਤਾਂ ਸਮਝ ਨਹੀਂ ਆ ਰਹੀ ਵੀ ਇਹ ਕਿਹੜੇ ਪਾਸੇ ਨੂੰ ਸਿਸਟਮ ਨੇ ਸ਼ੁਰੂ ਕੀਤਾ ਯਾਰ, ਕਿਤੇ ਹਰਾਉਣੀ ਤਾਂ ਨਹੀਂ ਸੀਟ ਰਾਜਾ? ਕਿਤੇ ਉਧਰ ਮਾਨ ਸਾਹਿਬ ਨੇ ਤਾਂ ਨਹੀਂ ਕਿਤੇ ਟਰੱਕ ਬਾਡੀਆਂ ਵਾਲਾ, ਕਿਤੇ ਬੱਸਾਂ ਵਾਲਾ ਮਾਰਤਾ ਹੋਵੇ ਤੁਣਕਾ, ਬਈ ਪਰਚਾ ਦੇਊਂਗਾ ਜੇ ਮੇਰੇ ਕੋਲ ਸਾਲ ਪਿਆ ਹੈ ਤੇ ਮੈਂ ਛੱਡਣਾ ਨਹੀਂ। ਇਹ ਚੀਜ਼ ਤੋਂ ਤਾਂ ਨਹੀਂ ਡਰਦਾ ਕਿਤੇ ਬਿਆਨ ਦੇ? ਦੋ ਤਿੰਨ ਬਿਆਨ ਇਹਨੇ ਬਹੁਤ ਮਾੜੇ ਬਿਆਨ ਦਿੱਤੇ ਨੇ, ਗਲਤ ਬਿਆਨ ਦੇ ਗਏ।
ਬਾਕੀ ਭਾਈ ਰਾਜੇ ਵੜਿੰਗ ਨੂੰ ਇਹਦੇ ਤੇ ਮਾਫੀ ਮੰਗਣੀ ਚਾਹੀਦੀ ਹੈ। ਸਾਰੇ ਆਲ ਇੰਡੀਆ ਮਜ਼ਹਬੀ ਸਿੱਖ ਜਿੰਨਾ ਵੀ ਸਾਡਾ ਸਮਾਜ ਬੈਠਾ ਹੈ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹਦੀ ਘੋਰ ਉਲੰਘਣਾ ਕਰੋ, ਜਿਹੜੀ ਘੋਰ ਨਿੰਦਿਆ ਕਰੋ ਇਸ ਬੰਦੇ ਨੇ ਜਿਹੜਾ ਇਹ ਬਿਆਨ ਦਿੱਤਾ ਹੈ। ਤੇ ਇਹਨੂੰ ਚਾਹੀਦੀ ਹੈ ਵੀ jimni chon ਦੇ ਵਿੱਚ 11 ਤਰੀਕ ਤੋਂ ਪਹਿਲਾਂ ਪਹਿਲਾਂ ਮਾਫੀ ਮੰਗ ਲੇ, ਨਹੀਂ ਇਹਦੇ ਸਿੱਟੇ ਬੜੇ ਹੋਰ ਹਿਸਾਬ ਦੇ ਨਿਕਲਣਗੇ। ਕਿਸੇ ਨੇ ਵੋਟ ਨਹੀਂ ਪਾਉਣੀ ਮਜ਼ਹਬੀ ਸਿੱਖ ਨੇ। ਤੇ ਜਿਹੜੇ ਤੇਰੇ ਪੱਕੇ ਆ ਨਾ, ਉਹ ਤਾਂ ਭਲਾ ਪਾ ਜਾਣ, ਪਰ ਜਿਨ੍ਹਾਂ ਦੀ ਜ਼ਮੀਰਾਂ ਜਾਗਦੇ ਵਾਲੇ ਨਾ, ਉਹਨਾਂ ਨੇ ਤਾਂ ਵੋਟ ਨਹੀਂ ਪੈਣੀ ਕਾਂਗਰਸ ਨੂੰ। ਯਾਰ ਸਮਝ ਨਹੀਂ ਆਈ, ਇਹ ਬਿਆਨ ਕੀ ਦੇਈ ਜਾਂਦਾ ਬੰਦਾ ਯਾਰ। ਹੋਰ ਬਥੇਰੇ ਚੀਜ਼ਾਂ ਹੈਗੀਆਂ, ਜੋ ਮਰਜ਼ੀ ਬੋਲੀ ਜਾਏ ਯਾਰ jimni chon ਤੇ। ਅਜੇ ਤੱਕ ਪਹਿਲਾਂ ਅਕਾਲੀਆਂ ਕੋਲ ਰਹੀ ਹੈ, ਹੁਣ ਆਮ ਆਦਮੀ ਦਾ ਇੱਕ ਅਕਾਲੀਆਂ ਚੋਂ ਨਿਕਲ ਕੇ ਉਧਰ ਜਾਂਦਾ ਰਿਹਾ, ਉਹਦੇ ਤੇ ਬੋਲੀ ਜਾ, ਜੋ ਮਰਜ਼ੀ ਬੋਲੀ ਜਾ। ਉਹ ਯਾਰ ਤੂੰ ਪੰਜਾਬ ਦੇ ਇੱਕ ਜਿਹੜੇ ਹੁਣ ਰਹਿ ਨਹੀਂ ਚੁੱਕੇ ਸਰਦਾਰ boota singh ਜੀ ਗ੍ਰਹਿ ਮੰਤਰੀ, ਉਹਨਾਂ ਤੇ ਸਵਾਲ ਉਠਾਈ ਜਾਂਦਾ ਯਾਰ। ਤਾਂ ਹਾਂ ਤੂੰ ਇਹ ਗੱਲ ਕਰ ਸਕਦਾ ਸੀ ਬਈ ਤੁਹਾਡਾ ਜਿਹੜਾ ਗ੍ਰਹਿ ਮੰਤਰੀ ਬਣਾਈ ਰੱਖਿਆ ਪੰਜਾਬ ਸਰਕਾਰ, ਸੈਂਟਰ ਸਰਕਾਰ ਨੇ, ਕਾਂਗਰਸ ਨੇ, ਉਹਨਾਂ ਨੂੰ ਕਿੰਨਾ ਕੁਝ ਦਿੱਤਾ ਹੈ, ਉਹਦੀਆਂ ਤੁਸੀਂ ਤਾਰੀਫਾਂ ਕਰਦਾ ਕਿ ਉਹਦੀ ਤੁਸੀਂ ਬੇੜਾ ਗਰਕ ਕਰੀ ਜਾਂਦਾ ਯਾਰ ਤੂੰ। ਉਹ ਤਾਂ ਹੁਣ ਦੁਨੀਆ 'ਚ ਵੀ ਹੈ ਨਹੀਂ। Raja Warring ਜੀ, ਮਾਫੀ ਮੰਗ ਲਓ ਚੁੱਪ ਕਰਕੇ jimni chon 'ਚ, ਨਹੀਂ ਜੇਕਰ ਹਰੂਗੀ ਤੁਹਾਡੀ ਸੀਟ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ ਇੱਥੋਂ ਵੀ ਉਸ ਬੰਦੇ ਨੇ ਹਰਾਈ ਹੈ। ਹੁਣ ਸਾਨੂੰ ਨਹੀਂ ਪਤਾ ਇਹਦੇ ਵਿੱਚ ਰਾਜ ਕੀ ਹੈ ਜੋ ਤੂੰ ਸਰਦਾਰ boota singh ਬਾਰੇ ਬੋਲਿਆ ਵੀ ਉਹ ਪੱਠੇ ਪਾਉਂਦਾ ਰਿਹਾ ਜੱਟ ਦੇ ਘਰੇ। ਦੱਸੋ ਜੱਟ ਕਿਹੜਾ ਉਹ? ਐਡੀ ਕਿਹੜੀ ਵੱਡੀ ਸ਼ਖਸੀਅਤ ਆ, ਮਹਾਨ ਸ਼ਖਸੀਅਤ ਆ ਉਹ। ਤੁਸੀਂ ਤਾਂ ਗੱਡੀਆਂ ਤੇ ਪੜ੍ਹਦੇ ਰਹੇ ਹੋ ਨਾ, ਗੱਡੀਆਂ 'ਚ, ਉਹਨਾਂ ਨੇ ਸਾਈਕਲ ਤੇ ਪੜ੍ਹਾਈ ਕੀਤੀ ਹੈ, ਸਾਈਕਲ ਤੇ ਪੱਤਰਕਾਰੀ ਵੀ ਕਰਦੇ ਰਹੇ ਆ ਉਹ ਸਰਦਾਰ boota singh। ਉਹਦੇ ਨਾਲ ਤੁਸੀਂ ਮਿਲਾ ਲਿਆ ਆਪਣੇ ਆਪ ਨੂੰ। ਜਿਹੜੇ ਸਰਦਾਰ boota singh ਸੀ ਨਾ, ਲੰਮੀ ਬਿਮਾਰੀ ਉਹਨਾਂ ਨੂੰ ਮੌਤ ਦੀ ਬਿਮਾਰੀ ਜਿਹੜੀ ਕਾਰਨ ਬਣੀ ਹੈ ਨਾ, 86 ਸਾਲ ਉਮਰ ਭੋਗ ਕੇ ਬਣੇ ਆ ਉਹ। 86 ਸਾਲ ਦੀ ਉਮਰ ਸੀਗੀ ਉਹਦੀ ਜਦੋਂ ਉਹਨਾਂ ਦੀ ਮੌਤ ਹੋਈ ਹੈ। ਬ੍ਰੇਨ ਹੈਮਰੇਜ ਨਾਲ ਹੋਈ ਸੀ, ਬਿਮਾਰੀ ਤੋਂ ਪੀੜਤ ਸਨ ਉਹ। ਇਸ ਕਰਕੇ ਜੇ ਬਿਆਨ ਦੇਣਾ ਹੈ ਤਾਂ ਕੋਈ ਸੋਚ ਸਮਝ ਕੇ ਦਿਓ ਯਾਰ। ਤੁਸੀਂ ਆਪਦੀ ਪਾਰਟੀ ਦੇ ਇੱਕ ਮਹਾਨ ਲੀਡਰ ਦੀ ਖਾਤਰ ਖਿਲਾਫ ਤੁਸੀਂ ਯਾਰ ਬੋਲੀ ਜਾ ਰਹੇ ਹੋ। ਜਦੋਂ ਵੱਡੇ ਵੱਡੇ ਲੀਡਰਾਂ ਨੂੰ ਜਿਹੜੀ ਇੰਨੀ ਸਿਕਿਉਰਿਟੀ ਦੇ ਵਿੱਚ ਜਦੋਂ ਕਿਸੇ ਲੀਡਰ ਦੀ ਮੌਤ ਕਰਨੀ ਹੈ ਨਾ ਅੱਤਵਾਦੀਆਂ ਨੇ ਜਾਂ ਕੋਈ ਐਕਸਟ੍ਰੀਮਿਸਟ ਬੰਦੇ ਆ, ਜਿਹੜੇ ਮਾੜੇ ਬੰਦੇ ਅਨਸਰ ਹੈ, ਉਹਨਾਂ ਨੇ ਇੰਨੀ ਸਿਕਿਉਰਿਟੀ ਦੇ ਵਿੱਚ ਮੌਤ ਕਰਨੀ ਮਾਇਨਾ ਰੱਖਦੀ ਹੈ। ਤੇ ਇਸੇ ਕਰਕੇ ਉਹਨਾਂ ਨੇ ਨੈਸ਼ਨਲ NSG ਤੇ SPG ਦੀ ਯੋਜਨਾ ਸਰਦਾਰ boota singh ਨੇ ਬਣਾਈ ਸੀ, ਜਿਨ੍ਹਾਂ ਨੂੰ ਤੁਸੀਂ ਮੰਗਦੇ ਹੋ ਵੀ ਸਾਨੂੰ ਤਾਂ ਜੀ ਨੈਸ਼ਨਲ ਸਿਕਿਉਰਿਟੀ ਗਾਰਡ ਚਾਹੀਦੀ ਹੈ ਜੀ, NSG ਦਿਓ ਜੀ ਸਾਨੂੰ, ਇਹ ਉਹਨਾਂ ਦੀ ਦੇਣ ਹੈ।
ਇਹ ਜਿਹੜਾ ਪੰਜਾ ਨਿਸ਼ਾਨ ਆ ਕਾਂਗਰਸ ਨੂੰ ਸਰਦਾਰ boota singh ਜੀ ਦੀ ਦੇਣ ਹੈ। ਉਹਨਾਂ ਦੇ ਕਰਤੱਵਾਂ ਕਰਕੇ, ਮਹਾਨ ਕੰਮਾਂ ਕਰਕੇ ਇਹ ਪੰਜਾ ਮਿਲਿਆ ਸੀ। ਨਹੀਂ, ਪਹਿਲਾਂ ਗਊ ਤੇ ਵੱਛਾ ਸੀ, ਇੱਕ ਹੋਰ ਵੀ ਸੀ ਸ਼ਾਇਦ, ਪਤਾ ਨਹੀਂ ਕੀ ਸੀ ਇਹਨਾਂ ਦਾ ਨਿਸ਼ਾਨ। ਇੱਕ ਤੁਹਾਨੂੰ ਹੋਰ ਤੀਜੇ ਦਿਨ ਦੇ, ਇਹ ਤੀਜਾ ਸਿਆਸੀ ਮੌਕਾ ਸੀ ਜਦੋਂ 1995 ਦੇ ਵਿੱਚ ਕੇਂਦਰ ਵਿੱਚ ਕਾਂਗਰਸ ਦੀ ਸਰਕਾਰ ਸੀ, ਨਰਸਿਮਹਾ ਰਾਓ ਪ੍ਰਧਾਨ ਮੰਤਰੀ ਸਨ, ਪੰਜਾਬ ਵਿੱਚ ਵੀ ਕਾਂਗਰਸ ਦੀ ਸਰਕਾਰ ਸੀ, ਸਰਦਾਰ ਬੇਅੰਤ ਸਿੰਘ ਦੀ ਮੁੱਖ ਮੰਤਰੀ ਸਨ। ਬੇਅੰਤ ਸਿੰਘ ਦੀ ਹੱਤਿਆ ਤੋਂ ਬਾਅਦ ਇਹ ਚਰਚਾ ਸੀ ਕਿ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਸਰਦਾਰ boota singh ਤੇ ਭਰੋਸਾ ਕਰਦੇ ਸੀ ਤੇ ਸਰਦਾਰ boota singh ਨੂੰ ਮੁੱਖ ਮੰਤਰੀ ਬਣ ਸਕਦੇ ਆ। ਜਦੋਂ ਸਰਦਾਰ ਬੇਅੰਤ ਸਿੰਘ ਦੀ ਮੌਤ ਹੋਈ ਹੈ ਨਾ, ਉਸ ਟਾਈਮ ਦੇ ਉੱਤੇ ਇਹਨਾਂ ਨੇ ਮੁੱਖ ਮੰਤਰੀ ਬਣ ਜਾਣਾ ਸੀ ਪੰਜਾਬ ਦੇ। ਪਰ ਜਿਹੜੇ ਸਾਡੇ ਆ ਜਿਹੜੇ ਧੌਣ 'ਚ ਕਿੱਲੇ ਵਾਲੇ ਜੱਟ ਮੰਤਰੀ ਸੀ ਨਾ, ਇਹਨਾਂ ਨੇ ਨਹੀਂ ਬਣ ਸਕਦੇ, ਬਣ ਦਿੱਤੇ। ਤੇ ਜਿਹੜੇ ਸਾਡੇ ਸਤਿਕਾਰਯੋਗ ਜਨਰਲ ਸਮਾਜ ਆ, ਉਹਨਾਂ ਦੇ ਜਿਹੜੇ ਮੰਤਰੀ ਸੀ, ਉਹਨਾਂ ਦੇ ਵੱਡੇ ਲੀਡਰ ਸੀ, ਉਹਨਾਂ ਨੇ ਦਬਾਅ ਹੇਠ ਨਰਸਿਮਹਾ ਰਾਓ ਜੀ ਨੂੰ ਸਰਦਾਰ ਹਰਚਰਨ ਸਿੰਘ ਬਰਾੜ ਨੂੰ ਮੁੱਖ ਮੰਤਰੀ ਬਣਾਉਣਾ ਪਿਆ ਉਸ ਟਾਈਮ ਦੇ ਉੱਤੇ। ਨਹੀਂ, ਸਰਦਾਰ boota singh ਤੇ ਭਰੋਸਾ ਕਰਦੇ ਸੀ, ਪੰਜਾਬ ਦਾ ਉਹ ਸੀਐਮ ਜਿਹੜਾ ਸਰਦਾਰ boota singh ਹੋਣਾ ਸੀਗਾ ਉਸ ਟਾਈਮ ਦੇ ਉੱਤੇ, ਜਿਵੇਂ ਆ ਸੀਐਮ ਚੰਨੀ ਸਾਹਿਬ ਨੂੰ ਬਣਾਇਆ ਸੀ। ਇਹ ਤਿੰਨ ਮੌਕੇ ਸੀਗੇ ਸਰਦਾਰ boota singh ਜੀ ਮੁੱਖ ਮੰਤਰੀ ਬਣ ਸਕਦੇ ਸੀ, ਪਰ ਬਣਦੇ ਬਣਦੇ ਰਹਿ ਗਏ ਤੁਹਾਡੇ ਜਿਹੜੇ ਆ ਘੜਾਮ ਚੌਧਰੀ ਆ, ਜਿਹੜੇ ਤੁਸੀਂ ਧੌਣ ਚ ਕਿੱਲੇ ਵਾਲੇ ਦੇ ਕਰਕੇ। ਇਸ ਕਰਕੇ ਰਾਜਾ ਜੀ, ਜਿਹੜਾ ਬਿਆਨ ਦੇਣਾ ਹੈ, jimni chon ਚੱਲ ਰਹੀ ਹੈ, ਬੜੀ ਸੋਚ ਸਮਝ ਦੇ ਨਾਲ ਬਿਆਨ ਦਿਓ। ਇਸ ਬਿਆਨ ਦੇ ਨਾਲ ਸਾਰੇ majhbi ਸਿੱਖ ਸਮਾਜ ਨੂੰ ਤੁਸੀਂ ਟਾਰਗੇਟ ਕੀਤਾ ਹੈ। ਮੈਂ ਫੇਰ ਕਹਿ ਦਿੰਦਾ ਵੀ ਰੰਗ ਰਾਜਾ ਜੀ ਦੋ ਹੀ ਹੈ, ਇੱਕ ਕਾਲਾ ਤੇ ਇੱਕ ਗੋਰਾ। ਇਹ ਹੋ ਗਿਆ, ਚਲੋ ਤੁਹਾਡਾ ਗੋਰਾ ਹੋ ਗਿਆ, ਉਹ ਕਾਲੇ ਸੀ। ਫਿਰ ਤੁਸੀਂ ਉਹਨਾਂ ਦੇ ਕਾਲੇ ਰੰਗ ਨੂੰ ਵੀ ਯਾਰ, ਫਿਰ ਜੇਕਰ ਤੁਸੀਂ ਉਹਨਾਂ ਦੇ ਕਾਲੇ ਰੰਗ ਨੂੰ ਕੀਤਾ ਤਾਂ ਫਿਰ ਸਾਰੇ ਸਮਾਜ ਨੂੰ ਜਾਤੀ ਤੌਰ ਤੇ ਟਾਰਗੇਟ ਕੀਤਾ, ਇਹਦਾ ਮਤਲਬ ਤੁਹਾਡੇ ਤੇ ਪਰਚਾ ਹੋਣਾ ਚਾਹੀਦਾ। ਤੇ ਮੈਂ ਜਿਹੜੇ ਪਹਿਲਾਂ ਲੋਕਾਂ ਦੇ ਨਾਂ ਲੈ ਚੁੱਕਿਆ, ਸਰਦਾਰ ਸੁਖਮੰਦਰ ਸਿੰਘ ਗੱਜਣ ਵਾਲਾ, ਜਿਹੜੇ ਕਿ ਆਲ ਇੰਡੀਆ ਵੈਲਫੇਅਰ, ਆਪਣੇ ਵੈਲਫੇਅਰ ਜਿਹੜੀ majhbi ਸਿੱਖ ਵੈਲਫੇਅਰ ਐਸੋਸੀਏਸ਼ਨ ਆ, ਉਹਨਾਂ ਦੇ ਪ੍ਰਧਾਨ ਹੈ, ਸੁਖਵਿੰਦਰ ਸਿੰਘ ਡੈਣੀ, ਅਵਤਾਰ ਸਿੰਘ ਸਹੋਤਾ, ਕਿਰਨਜੀਤ ਗਹਿਰੀ ਤੇ ਹੋਰ ਜਿੰਨੇ ਸਾਡੇ ਲੀਡਰ ਹੈ, ਚੰਨੀ ਸਾਹਿਬ ਨੂੰ ਵੀ ਬੋਲਣਾ ਚਾਹੀਦਾ ਇਹਦੇ 'ਚ। ਚੰਨੀ ਸਾਹਿਬ ਨੂੰ ਵੀ ਬੋਲਣਾ ਚਾਹੀਦਾ ਕਿ ਰਾਜੇ ਤੇਰਾ ਗਲਤ ਬਿਆਨ ਹੈ ਇਹ, ਤੈਨੂੰ ਮਾਫੀ ਮੰਗਣੀ ਚਾਹੀਦੀ ਹੈ। ਇਹ ਤਾਂ ਸਟੇਜ ਤੋਂ ਹੀ ਮਾਫੀ ਮੰਗੇ ਵੀ ਮੈਥੋਂ ਇਹ ਕੁਦਰਤੀ ਤੌਰ ਤੇ ਲਫ਼ਜ਼ ਨਿਕਲ ਗਏ। ਜੇਕਰ ਤੁਸੀਂ ਇੱਥੇ ਇਹ ਗੱਲ ਕਹਿੰਦੇ ਨਾ ਵੀ ਇੱਕ ਐਸਸੀ ਸਮਾਜ ਰੰਗਰੇਟੇ ਗੁਰੂ ਕੇ ਬੇਟੇ ਦੇ ਨਾਲ ਸੰਬੰਧਿਤ ਇੱਕ ਪੰਜਾਬ ਦੇ ਸਰਦਾਰ boota singh ਜੀ ਨੂੰ ਕਾਂਗਰਸ ਨੇ ਗ੍ਰਹਿ ਮੰਤਰੀ ਲਾਈ ਰੱਖਿਆ ਤੇ ਕਿੰਨੀਆਂ ਉਹਨਾਂ ਕੋਲੇ ਮਹਿਕਮੇ ਰਹੇ ਹੈ, ਮੰਤਰੀ ਰਹੇ ਹੈ, ਵੀ ਉਹ ਕਾਂਗਰਸ ਹੈ ਇਹ। ਇਹ ਤੁਸੀਂ ਕਹਿ ਸਕਦੇ, ਇਹ ਨਹੀਂ ਵੀ ਕਿ ਇੱਕ ਕਾਲੇ ਰੰਗ ਦੇ ਬੰਦੇ ਨੂੰ ਜਿਹੜਾ ਕਿ ਕਿਸੇ ਜੱਟ ਦੇ ਘਰੇ ਪੱਠੇ ਪਾਉਂਦਾ ਸੀ, ਉਹਨੂੰ ਕਾਂਗਰਸ ਨੇ ਗ੍ਰਹਿ ਮੰਤਰੀ ਬਣਾਈ ਰੱਖਿਆ। ਇਹ ਤੁਹਾਡੇ ਵਾਸਤੇ ਬਹੁਤ ਨਿਖੇਧੀ ਵਾਲੀ ਗੱਲ ਹੈ ਜੀ, ਅਸੀਂ ਨਿਖੇਧੀ ਕਰਦੇ ਹਾਂ। ਤੇ ਰਾਜੇ ਨੂੰ ਫੇਰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡੇ ਏਰੀਏ ਦੇ ਹੋ ਤੇ ਚੁੱਪ ਕਰਕੇ ਮਾਫੀ ਮੰਗ ਲਓ, ਨਹੀਂ ਤੁਹਾਡਾ ਨੁਕਸਾਨ ਇਸ ਸੀਟ ਤੋਂ ਇਹਨਾਂ ਕਾਰਨਾਂ ਕਰਕੇ ਹੋਣਾ ਹੀ ਹੋਣਾ ਹੈ ਤੇ ਹਾਰਦੇ ਹੋ ਸੀਟ ਤਾਂ ਜ਼ਿੰਮੇਵਾਰੀ ਹੋਊਗੀ, ਪਰ ਹਾਰਨਾ ਤਾਂ ਹੁਣ ਹੈਗਾ ਹੀ ਹੈ ਜਦੋਂ ਤੁਸੀਂ ਬਿਆਨ ਹੀ ਇਹੋ ਜਿਹੇ ਦਾਗੀ ਜਾਂਦੇ ਹੋ। ਬਸ ਇੰਨੀਆਂ ਕੁ ਅਸੀਂ ਬੇਨਤੀਆਂ ਕਰਨੀਆਂ ਸੀ ਕਿ ਮੈਂ ਦੁਬਾਰਾ ਫੇਰ ਬੇਨਤੀ ਕਰ ਦਿੰਦਾ ਕਿ ਰਾਜੇ ਵੜਿੰਗ ਨੂੰ ਕਿ ਭਾਈ ਮਾਫੀ ਮੰਗ ਲਾ, ਨਹੀਂ ਕੱਲ੍ਹ ਨੂੰ ਜਥੇਬੰਦੀਆਂ ਤੇਰੇ ਖਿਲਾਫ ਕੁਝ ਬੋਲ ਪਈਆਂ, ਕੁਝ ਬੋਲਣਗੀਆਂ। ਉਹ ਬੋਲਣਗੇ ਜਿਨ੍ਹਾਂ ਦੀ ਕੋਈ ਪਾਰਟੀ ਨਹੀਂ, ਕਿਉਂਕਿ ਜਿਹੜੇ ਤੁਹਾਡੀ ਪਾਰਟੀਆਂ ਵਾਲੇ ਆ ਉਹਨਾਂ ਨੇ ਨਹੀਂ ਬੋਲਣਾ, ਕਿਉਂਕਿ ਉਹਨਾਂ ਦੀਆਂ ਜ਼ਮੀਰਾਂ ਹੀ ਮਰੀਆਂ ਹੋਈਆਂ। ਤੁਹਾਡੇ ਨਾਲ ਜਿਹੜੇ ਸਾਡੇ ਐਸਸੀ ਸਮਾਜ ਨਾਲ ਸੰਬੰਧਿਤ ਜਿਹੜੇ ਲੀਡਰ ਸਾਹਿਬਾਨ ਤੁਰੇ ਫਿਰੇ ਆ ਨਾ, ਉਹਨਾਂ ਦੀਆਂ ਤਾਂ ਜ਼ਮੀਰਾਂ ਮਰ ਗਈਆਂ, ਉਹਨਾਂ ਨੂੰ ਤਾਂ ਇਹ ਖਤਰਾ ਵੀ ਸਾਨੂੰ ਕਿਤੇ ਪਾਰਟੀ 'ਚ ਨਾ ਕੱਢ ਦੇਣ ਜੇ ਰਾਜੇ ਦੇ ਖਿਲਾਫ ਬੋਲੇ। ਪਰ ਇਹਨੂੰ ਜਗਾਓ, ਜ਼ਮੀਰ ਨੂੰ ਜਗਾਓ, ਬੋਲੋ ਵੀ ਤੂੰ ਗਲਤ ਆ ਭਾਈ। ਗਲਤ ਨੂੰ ਗਲਤ ਤਾਂ ਕਹੋ ਯਾਰ, ਸੱਚ ਨੂੰ ਸੱਚ ਤਾਂ ਆਪਾਂ ਕਹਿਣਾ, ਗਲਤ ਨੂੰ ਗਲਤ ਵੀ ਕਹਿਣਾ ਸਿੱਖੋ। ਤਾਂ ਜਿਨ੍ਹਾਂ ਬੰਦਿਆਂ ਦੇ ਮੈਂ ਨਾਂ ਲਏ ਆ ਨਾ, All India Majhbi Sikh Welfare Association ਹੈ ਜਿਹੜੀ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਇਹਦੀ ਨਿਖੇਧੀ ਕਰੋ ਤੇ ਇਹਨੂੰ ਕਹੋ ਵੀ ਮਾਫੀ ਮੰਗੇ, ਨਹੀਂ ਇਹ ਨੁਕਸਾਨ ਬਹੁਤ ਵੱਡਾ ਹੋਊਗਾ ਸੀਟ ਤੋਂ। ਤੂੰ ਤਾਂ ਮੁੱਖ ਮੰਤਰੀ ਦੇ ਸੁਪਨੇ ਲੈਣਾ, ਕੱਲ੍ਹ ਨੂੰ ਜੇ ਮੁੱਖ ਮੰਤਰੀ ਬਣ ਗਿਆ ਤਾਂ ਤੂੰ ਆਹ ਕੰਮ ਕਰੇਗਾ ਪੰਜਾਬ ਦੇ ਵਿੱਚ, ਇਹਨਾਂ ਲੋਕਾਂ ਨੂੰ ਆਹ ਗੱਲਾਂ ਕਰੇਗਾ ਤੂੰ। ਇਸ ਕਰਕੇ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੱਬ ਕੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਪਾਂ ਕਿਸੇ ਦਾ ਇਹ ਨਹੀਂ ਕਹਿੰਦੇ ਵੀ ਆਪਾਂ ਨੂੰ ਫਲਾਣੇ ਨੂੰ ਵੋਟ ਪਾਓ ਜੀ, ਕਿਉਂਕਿ ਆਪਾਂ ਪੋਲੀਟੀਸ਼ੀਅਨ ਬੰਦੇ ਨਹੀਂ। ਹਾਂ, ਇੰਨਾ ਵੀ ਸਾਡੇ ਸਮਾਜ ਵਾਲੇ ਦੀ ਸਪੋਰਟ ਕਰ ਸਕਦੇ ਆ ਕੋਈ ਆਜ਼ਾਦ ਉਮੀਦਵਾਰ ਹੋਵੇ ਤਾਂ, ਪਰ ਅਸੀਂ ਕਿਸੇ ਪਾਰਟੀ ਵਾਲੇ ਦੀ ਸਪੋਰਟ ਨਹੀਂ ਕਰ ਸਕਦੇ। ਤੇ ਜੇ ਪਾਰਟੀ 'ਚ ਹੋਈਏ ਤਾਂ ਇੰਨਾ ਬੋਲਣ ਵੀ ਨਹੀਂ ਦੇਣਾ ਕਿਸੇ ਨੇ ਸਾਨੂੰ। ਹਾਂ, ਹੁਣ ਵੇਖ ਲਓ, ਕੱਲ੍ਹ ਦਾ ਬਿਆਨ ਆਇਆ, ਅਜੇ ਤੱਕ ਕੋਈ ਨਹੀਂ ਬੋਲਿਆ। ਸਾਡੇ ਦਵਿੰਦਰ ਸਿੰਘ ਸੰਤ ਸਿਪਾਹੀ ਵਾਲੇ ਬੋਲੇ ਆ, ਇੱਕ ਦੋ ਬੰਦੇ। ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਨੂੰ ਵੀ, ਤੁਹਾਨੂੰ ਵੀ ਬਾਬਾ ਜੀ ਬੇਨਤੀ ਹੈ ਕਿ ਇਹਦੀ ਨਿਖੇਧੀ ਕਰੋ, ਪਤਾ ਲੱਗੇ ਵੀ ਇਹ ਤੂੰ ਗਲਤ ਆ ਭਾਈ, ਇੱਥੇ ਮਾਫੀ ਮੰਗ, ਨਹੀਂ ਫਿਰ tarntarn ਸਿਟੀ ਪਰਚਾ ਦਰਜ ਕਰਾਓ ਇਹਦੇ ਖਿਲਾਫ ਐਸਸੀ ਐਕਟ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।